ਕੁਝ ਟ੍ਰੈਫਿਕ ਰੂਲ, ਬਾਈਕ ਸਕੂਟਰ ਚਲਾਉਂਦੇ ਸਮੇਂ ਇਹਨਾਂ ਲੋਕਾਂ ਨੂੰ ਹੈਲਮਟ ਪਾਉਣਾ ਨਹੀਂ ਆ ਜ਼ਰੂਰੀ। ਟ੍ਰੈਫਿਕ ਪੁਲਿਸ ਨੇ ਦੱਸਿਆ ਆ ਕਾਰਨ। ਬਾਈਕ ਜਾਂ ਸਕੂਟਰ ਚਲਾਉਂਦੇ ਸਮੇਂ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ, ਇਹ ਤਾਂ ਤੁਸੀਂ ਸਾਰੇ ਜਾਣਦੇ ਹੋ। ਪਰ ਕੀ ਤੁਹਾਨੂੰ ਪਤਾ ਕਿ ਇੱਥੇ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਲਈ ਹੈਲਮਟ ਪਾਉਣਾ ਕੋਈ ਜ਼ਿਆਦਾ ਜ਼ਰੂਰੀ ਨਹੀਂ ਆ, ਬਲਕਿ ਜੇ ਉਹ ਨਹੀਂ ਵੀ ਹੈਲਮਟ ਪਾਉਣਗੇ, ਨਾ ਹੀ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਹੋਵੇਗੀ ਤੇ ਨਾ ਹੀ ਉਹਨਾਂ ਦਾ ਕੋਈ ਚਲਾਨ ਕੱਟਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਹੈਲਮਟ ਪਾਉਣਾ ਸਾਡੇ ਲਈ ਹੀ ਬੇਹੱਦ ਜ਼ਰੂਰੀ ਹੁੰਦਾ ਆ। ਰੂਲ ਇੱਕ ਪਾਸੇ ਨੇ, ਕਿਉਂਕਿ ਜਿਹੜਾ ਹੈਲਮਟ ਆ, ਜੇਕਰ ਤੁਹਾਡੇ ਨਾਲ ਕਦੇ ਹਾਦਸਾ ਵੀ ਵਾਪਰਦਾ, ਉਹ ਤੁਹਾਡੇ ਸਿਰ ਦੀ ਬਚਤ ਕਰੇਗਾ, ਜਿਸ ਦੇ ਨਾਲ ਤੁਹਾਡੇ ਸਿਰ ਦੇ ਵਿੱਚ ਸੱਟ ਲੱਗਣ ਤੋਂ ਬਚਾਅ ਹੋ ਸਕਦਾ। ਪਰ ਉਹ ਲੋਕ ਕਿਹੜੇ ਨੇ ਜਿਨ੍ਹਾਂ ਲਈ ਹੈਲਮਟ ਪਾਉਣਾ ਜ਼ਰੂਰੀ ਨਹੀਂ ਹੈ ਤੇ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਵੀ ਨਹੀਂ ਹੁੰਦੀ? ਪਰ ਅਜਿਹਾ ਕਿਉਂ ਆ? ਕਿਉਂਕਿ ਹਮੇਸ਼ਾ ਤਾਂ ਇਹੀ ਸੁਣਦੇ ਆ ਰਹੇ ਕਿ ਰੂਲ ਸਾਰਿਆਂ ਲਈ ਇੱਕੋ ਜਿਹੇ ਹੁੰਦੇ ਨੇ, ਪਰ ਇਹ ਲੋਕ ਖਾਸ ਨੇ ਜਿਨ੍ਹਾਂ ਲਈ ਇਹ ਨਿਯਮ ਬਣਾਏ ਗਏ ਨੇ। ਜਿਹੜੇ ਉਹ ਲੋਕ ਨੇ, ਉਹ ਹੈ ਕੌਣ ਨੇ? ਆਓ ਤੁਹਾਨੂੰ ਉਹਨਾਂ ਦੇ ਬਾਰੇ ਜਾਣਕਾਰੀ ਦਵਾਂਗੇ। ਬਾਈਕ ਜਾਂ ਸਕੂਟਰ ਚਲਾਉਂਦੇ ਸਮੇਂ ਹੈਲਮਟ ਪਹਿਨਣਾ ਬਹੁਤ ਜ਼ਰੂਰੀ ਹੈ। ਜਾਣੀ ਕਿ ਜਦੋਂ ਤੁਸੀਂ ਆਪਣੇ ਬਾਈਕ ਦੇ ਉੱਤੇ ਕਿਤੇ ਜਾ ਰਹੇ ਹੋ ਤਾਂ ਤੁਹਾਨੂੰ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ। ਇਹ ਨਾ ਸਿਰਫ ਇੱਕ ਨਿਯਮ ਹੈ, ਸਗੋਂ ਸੁਰੱਖਿਆ ਦੇ ਨਜ਼ਰੀਏ ਤੋਂ ਵੀ ਬਹੁਤ ਮਹੱਤਵਪੂਰਨ ਹੈ। ਜੇਕਰ ਕੋਈ ਦੋ ਪਹੀਆ ਵਾਹਨ ਚਲਾਉਂਦੇ ਸਮੇਂ ਦੁਰਘਟਨਾ ਦਾ ਸਾਹਮਣਾ ਕਰਦਾ ਹੈ ਤਾਂ ਹੈਲਮਟ ਪਾਉਣ ਨਾਲ ਸਿਰ ਦੀ ਗੰਭੀਰ ਸੱਟ ਤੋਂ ਬਚਿਆ ਜਾ ਸਕਦਾ। ਹੈਲਮਟ ਸਿਰ ਦੀ ਰੱਖਿਆ ਕਰਕੇ ਕਿਸੇ ਦੀ ਜਾਨ ਬਚਾ ਸਕਦਾ। ਇਸ ਸਭ ਦੇ ਵਿੱਚ ਸਭ ਤੋਂ ਖਾਸ ਗੱਲ ਤਾਂ ਇਹ ਹੈ ਕਿ ਭਾਰਤ ਦੇ ਵਿੱਚ ਟ੍ਰੈਫਿਕ ਨਾਲ ਜੁੜੇ ਕੁਝ ਨਿਯਮ ਬਣਾਏ ਗਏ ਨੇ, ਜਿਸ ਦਾ ਪਾਲਣ ਕਰਨਾ ਸੜਕ ਸੁਰੱਖਿਆ ਲਈ ਬਹੁਤ ਜ਼ਰੂਰੀ ਹੈ। ਇੱਕ ਅਜਿਹਾ ਭਾਈਚਾਰਾ ਜਿਸ ਨੂੰ ਹੈਲਮਟ ਪਹਿਨਣ ਤੋਂ ਛੋਟ ਦਿੱਤੀ ਗਈ ਹੈ। ਭਾਰਤ ਦੇ ਵਿੱਚ ਬਿਨਾਂ ਹੈਲਮਟ ਪਹਿਨੇ ਮੋਟਰਸਾਈਕਲ ਜਾਂ ਸਕੂਟਰੀ ਦੀ ਸਵਾਰੀ ਕਰਨ ਤੇ ਜੁਰਮਾਨਾ ਲਗਾਇਆ ਜਾਂਦਾ। ਇਹ ਜੁਰਮਾਨਾ ਰਾਜ ਦੇ ਅਨੁਸਾਰ ਵੱਖ-ਵੱਖ ਹੋ ਸਕਦਾ। ਹਾਲਾਂਕਿ ਜ਼ਿਆਦਾਤਰ ਰਾਜਾਂ ਦੇ ਵਿੱਚ ਬਿਨਾਂ ਹੈਲਮਟ ਦੇ ਦੋ ਪਹੀਆ ਵਾਹਨ ਦੀ ਸਵਾਰੀ ਕਰਨ ਤੇ 1000 ਰੁਪਏ ਦਾ ਜੁਰਮਾਨਾ ਲਗਾਇਆ ਜਾਂਦਾ। ਕੁਝ ਰਾਜਾਂ ਦੇ ਵਿੱਚ ਇਹ ਜੁਰਮਾਨਾ ਹੋਰ ਵੀ ਵੱਧ ਹੋ ਸਕਦਾ। ਇਸ ਤੋਂ ਪਹਿਲਾਂ ਹੈਲਮਟ ਨਾ ਪਾਉਣ ਤੇ ਘੱਟ ਜੁਰਮਾਨਾ ਹੁੰਦਾ ਸੀ। ਹੁਣ ਤੁਹਾਨੂੰ ਦੱਸ ਦਈਏ ਕਿ ਦੇਸ਼ ਦੇ ਵਿੱਚ ਅਜਿਹਾ ਵਰਗ ਵੀ ਹੈ ਜੋ ਹੈਲਮਟ ਪਾਏ ਜਾਂ ਨਾ ਪਾਏ ਕੋਈ ਚੱਕਰ ਨਹੀਂ, ਟ੍ਰੈਫਿਕ ਪੁਲਿਸ ਉਹਨਾਂ ਦਾ ਚਲਾਨ ਨਹੀਂ ਕਰਦੀ। Chandra K Singh, Deputy Superintendent of Police Traffic, Mainpuri, Uttar Pradesh ਦਾ ਕਹਿਣਾ ਹੈ ਕਿ ਸਿੱਖ ਭਾਈਚਾਰੇ ਨੂੰ ਹੈਲਮਟ ਪਹਿਨਣ ਦੇ ਨਿਯਮ ਦੇ ਵਿੱਚ ਛੋਟ ਮਿਲਦੀ ਆ, ਪਰ ਇਹ ਛੋਟ ਸਿਰਫ ਦਸਤਾਰ ਪਾਉਣ ਵਾਲੇ ਸਿੱਖਾਂ ਦੇ ਲਈ ਆ। ਇਹ ਨਿਯਮ ਸਿੱਖ ਕੌਮ ਦੇ ਧਾਰਮਿਕ ਅਧਿਕਾਰਾਂ ਦਾ ਸਤਿਕਾਰ ਕਰਨ ਲਈ ਬਣਾਇਆ ਗਿਆ। ਅਸਲ ਦੇ ਵਿੱਚ ਸਿੱਖ ਕੌਮ ਦੇ ਸਿਰ ਤੇ ਪੱਗ ਹੈ, ਜਿਸ ਕਾਰਨ ਉਹਨਾਂ ਦੇ ਸਿਰ ਤੇ ਹੈਲਮਟ ਨਹੀਂ ਬੈਠਦਾ। ਇਸ ਤੋਂ ਇਲਾਵਾ ਦੁਰਘਟਨਾ ਸਮੇਂ ਉਹਨਾਂ ਦੀ ਪੱਗ ਹੈਲਮੇਟ ਦਾ ਹੀ ਕੰਮ ਕਰਦੀ ਹੈ। ਸਿਰ ਦੀਆਂ ਗੰਭੀਰ ਸੱਟਾਂ ਤੋਂ ਬਚਾਉਂਦੀ ਹੈ। ਇਹਨਾਂ ਤੋਂ ਇਲਾਵਾ ਜੇਕਰ ਕਿਸੇ ਦੀ ਅਜਿਹੀ ਮੈਡੀਕਲ ਹਾਲਤ ਹੈ ਜਿਸ ਦਾ ਪੱਗ ਜਿਹੜਾ ਆ ਇਹ ਗੰਭੀਰ ਸੱਟਾਂ ਤੋਂ ਬਚਾਉਂਦੀ ਹੈ, ਜਿਸ ਕਾਰਨ ਉਹ ਸਿਰ ਤੇ ਹੈਲਮਟ ਨਹੀਂ ਪਾ ਸਕਦੇ। ਜੇਕਰ ਉਹ ਮੈਡੀਕਲ ਸਰਟੀਫਿਕੇਟ ਦਿਖਾਵੇ ਤਾਂ ਉਹ ਚਲਾਨ ਤੋਂ ਬਚ ਸਕਦੇ ਨੇ। ਜੇਕਰ ਤੁਸੀਂ ਅੱਜਕੱਲ੍ਹ ਆਪਣੇ ਲਈ ਨਵਾਂ ਹੈਲਮਟ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਹੈਲਮਟ ਦੀ ਸਹੀ ਗੁਣਵੱਤਾ ਦਾ ਧਿਆਨ ਰੱਖੋ। ਇੱਕ ਚੰਗਾ ਹੈਲਮਟ ਤੁਹਾਡੇ ਸਿਰ ਨੂੰ ਸੁਰੱਖਿਅਤ ਰੱਖੇਗਾ। ਨਾਲ ਹੀ ਹੈਲਮਟ ਨੂੰ ਸਹੀ ਢੰਗ ਦੇ ਨਾਲ ਪਹਿਨਣਾ ਬਹੁਤ ਜ਼ਰੂਰੀ ਹੈ। ਇਹ ਯਕੀਨੀ ਬਣਾਉਣਾ ਮਹੱਤਵਪੂਰਨ ਹੈ ਕਿ ਹੈਲਮਟ ਸਿਰ ਤੇ ਫਿੱਟ ਹੋਵੇ ਅਤੇ ਕੰਨਾਂ ਨੂੰ ਢੱਕਦਾ ਹੋਵੇ। ਸੜਕ ਸੁਰੱਖਿਆ ਹਰ ਕਿਸੇ ਦੀ ਜ਼ਿੰਮੇਵਾਰੀ ਹੈ। ਸਾਨੂੰ ਸਾਰਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਆਪਣੀ ਅਤੇ ਦੂਜਿਆਂ ਦੀ ਸੁਰੱਖਿਆ ਦਾ ਖਿਆਲ ਰੱਖਣਾ ਚਾਹੀਦਾ। ਹੈਲਮਟ ਪਾਉਣਾ ਸੜਕ ਸੁਰੱਖਿਆ ਦਾ ਇੱਕ ਅਹਿਮ ਹਿੱਸਾ ਆ। ਤੁਸੀਂ ਅਤੇ ਤੁਹਾਡਾ ਪਰਿਵਾਰ ਇਸ ਨਾਲ ਸੁਰੱਖਿਅਤ ਰਹਿ ਸਕਦੇ ਹੋ ਤੇ ਸਹੀ ਸਲਾਮਤ ਤੁਸੀਂ ਵੀ ਆਪਣੇ ਘਰ ਸਫ਼ਰ ਕਰਕੇ ਪਹੁੰਚ ਸਕਦੇ ਹੋ। Bureau report, Hamdard TV.